ਦੇ ਵਿੱਚ ਹੁੰਦਾ ਤੇ ਤੁਹਾਡੇ ਚਰਨਾਂ 'ਚ ਬੇਨਤੀ ਹੈ, ਤੁਸੀਂ ਇਸ ਖਿਡਾਰਨ ਦੀ ਜ਼ਰੂਰ ਹੈਲਪ ਕਰਨੀ ਹੈ ਕਿ ਛੱਲੀਏ ਧੀਆਂ ਹੁੰਦੀਆਂ, ਧੀਆਂ ਧੀਆਂ ਬਾਝਣ ਲੱਗਣ ਧੀਆਂ। ਕਹਿ ਗਏ ਸੱਚ ਸਿਆਣੇ, ਧੀ ਦਾ ਸਤਿਕਾਰ ਕਰੋ, ਰੱਬ ਦੇ ਕੰਮ 'ਚ ਵਿਘਨ ਪਊਗਾ, ਲੋਕੋ ਧੀ ਨਾ ਮਾਰ ਦਿਓ। ਲਓ ਪਹਿਲਾ ਐਕਸ਼ਨ ਹੋ ਗਿਆ ਹੈ। ਪਿਸਟਲ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ ਹੈ। ਆ ਤਾਂ ਘਰਦਿਆਂ ਨੇ ਕੱਚਾ ਹੀ ਤੋੜ ਲਿਆ। ਲਓ ਪਿਸਟਲ ਕਬੱਡੀ ਪਾ ਰਿਹਾ ਹੈ, ਨਿੱਕਾ ਜਿਹਾ ਕੱਦ ਹੈ। ਆ ਬੈਠੋ ਬਾਈ ਜੀ, ਮਾੜਾ ਜਿਹਾ ਪਿਛਾਂਹ ਕੇ ਮੈਂਬਰ ਸਾਹਿਬ ਬੈਠੋ, ਥੋੜਾ ਜਿਹਾ ਪਿਛਾਂਹ ਹੋ ਕੇ। ਵਾਹ ਜੀ ਵਾਹ, ਲੱਕ ਪਤਲਾ ਸਰੀਰ ਹੌਲਾ ਬੰਗ ਵਰਗਾ, ਇਹ ਜਿੰਨਾ ਛੋਟਾ ਉਨਾ ਹੀ ਤੇਜ਼ ਹੈ। ਬਹੁਤ ਹੀ ਵਧੀਆ ਮੈਚ ਐਕਸ਼ਨਾਂ ਵਾਲਾ। ਆਹੀ ਤਾਂ ਚਾਹੁੰਦੇ ਆ ਵੀ ਸਾਡੇ ਪੰਜਾਬ ਚੋਂ ਵੱਡੇ ਖਿਡਾਰੀ ਉੱਭਰ ਕੇ ਅੱਗੇ ਆਉਣ। ਲਓ ਕਬੱਡੀ ਪਾਉਣ ਲਈ ਇਹ ਆ ਨੌਜਵਾਨ ਜੋਧਾ ਘਾਸਪੁਰੇ ਵਾਲਾ, ਇਹਦੇ ਨਾਂ ਰੱਖਿਆ ਵੱਖਰੋ ਵੱਖਰੀ। ਲਓ ਕਬੱਡੀ ਪਾ ਰਹੀ ਹੈ, ਬਿੱਲੀ ਲੱਲੀਆਂ ਵਾਲਾ ਸਾਹਮਣਾ ਕਰਦਾ, ਮੁਕਾਬਲਾ ਸਖਤ ਚੋਟੀ ਦਾ ਮੈਚ। ਐਕਸ਼ਨ ਬੁਆਏ ਹਾਂ ਹੋ ਗਈ ਲਾਲਾ ਲਾਲਾ, ਪਰ ਪੁਆਇੰਟ ਰੇਡਰ ਦਾ ਇੱਥੇ ਆ। ਮੈਂ ਤਾਂ ਕਿਤੇ ਇਹ ਚ ਬਾਬਾ ਆ ਗਿਆ। ਵਾਹ ਜੀ ਵਾਹ, ਜੇ ਮੈਚ ਵਾਕਿਆ ਚੰਗਾ ਲੱਗਿਆ ਤਾੜੀ ਬਾਰੇ ਕੀ ਖਿਆਲ ਆ? ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਬਾਈ ਸੋਨੂ ਮੈਂਬਰ ਤੇ ਗੋਰਾ ਬਾਈ ਬਿਜਲੀ ਬੋਰਡ ਵਾਲੇ ਬਹੁਤ ਸਾਰਾ ਮਾਣ ਕਰਕੇ ਨੇ ਬੋਲਾਂ ਤੋਂ ਖੁਸ਼ ਹੋ ਕੇ। ਲਓ ਜੀ ਉਧਰ ਐਕਸ਼ਨ ਹੋ ਗਿਆ। ਇਧਰਲੇ ਪਾਸੇ ਚਿੱਟੀ ਨੂੰ ਭੇਜੋ ਜੀ। ਆਹ ਨੌਜਵਾਨ ਚਿੱਟੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਆਹ ਤਾਂ ਮੁੰਡਾ ਜਮਾਂ ਅੰਗਰੇਜ਼ਾਂ ਵਰਗਾ ਹੈ। ਇਹੋ ਜਿਹੀ ਧੁੱਪ ਪੈਂਦੀ ਹੋਵੇ, ਇਹੋ ਜਿਹਾ ਮੁੰਡਾ ਕਬੱਡੀ ਪਾਵੇ, ਮੱਲੋ ਮੱਲੀ ਫੜਨ ਨੂੰ ਜੀ ਕਰਦਾ। ਲਾ ਏ ਚੱਲ ਚਿੱਟੀ, ਵਾਹ। ਅਹ, ਅਹ। ਅੱਜ ਬਿਨਾਂ ਤੋਂ ਬਿਨਾਂ ਸੱਪ, ਬਿਨਾਂ ਬਿਨਾਂ ਤੋਂ ਸੱਪ ਨਿਕਲਣਗੇ। ਇੱਕ ਮਾਝੇ ਦੀ ਟੀਮ ਆ ਔਰ ਦੂਸਰੇ ਪਾਸੇ ਚੜ੍ਹਦੀ ਕਲਾ ਬਲੂ ਕਿੱਟ ਦੇ ਵਿੱਚ ਖਿਡਾਰੀ ਜੋ ਟੀਮ ਤਿਆਰ ਕਰਕੇ ਲੈ ਕੇ ਆਏ ਆ। ਵੱਡਾ ਇਕੱਠ ਹੈ ਖਿਡਾਰੀਆਂ ਦੀ, ਕੱਲੀ ਕੱਲੀ ਅਪਡੇਟ ਸਾਡੇ ਲਾਈਵ ਵਾਲੇ ਵੀਰ। ਏ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਮੈਨੂੰ ਲੱਗਦਾ ਫਾਟਕ ਛੋਟਾ, ਗੱਡੀ ਵੱਡੀ ਸੀ। ਬਹੁਤ ਹੀ ਵਧੀਆ ਮੈਚ ਹੈ, ਖੇਡਾਂ ਸਾਡੇ ਗੁਰੂ ਪੀਰਾਂ ਦੀ ਦਿੱਤੀ ਹੋਈ ਦਾਤ ਹੈ। ਕਹਿੰਦੇ ਵੀ ਹਾਸਾ ਠੱਠਾ ਜ਼ਰੂਰੀ ਹੈ ਇਹਨਾਂ ਖੇਡਾਂ ਦੇ ਵਿੱਚ। ਮਾਣ ਆ ਸਾਡੀ ਕਬੱਡੀ ਦੇ ਖਿਡਾਰੀ ਅੱਜ ਵੱਡੇ ਵੱਡੇ ਮਾਏ ਦੇ ਗੱਫੇ। ਸਾਡੇ ਪਵਨ ਪ੍ਰਧਾਨ ਜੀ ਬਜਾਜ ਸਾਹਿਬ ਬਹੁਤ ਸਤਿਕਾਰ ਕਰਕੇ ਨੇ, ਬੋਲਾਂ ਤੋਂ ਖੁਸ਼ ਹੋ ਕੇ ਇਸ ਕਲੱਬ ਦੇ ਕਰਤਾ ਧਰਤਾ ਨੇ, ਵੱਡਾ ਮਾਣ ਹੈ ਕਬੱਡੀ ਦਾ। ਲਓ ਬਾਈ ਦੀ ਕੈਂਚੀ ਇੱਕ ਪਾਸੇ ਕਹਿੰਦੇ ਵੀ ਆ ਲਾਗੀ ਪੌੜੀ ਗਵੰਡ ਕੇ ਛੱਤੜੇ ਨੂੰ, ਪਰ ਨੰਬਰ ਜਾਫੀ ਦੇ ਖਾਤੇ ਐਕਸ਼ਨ। ਇਹ ਛੋਟੇ ਖਿਡਾਰੀ ਹੈ, ਫਿਰ ਵੱਡਾ ਮੈਚ ਹੋਵੇਗਾ। ਇੱਥੋਂ ਪਤਾ ਲੱਗਦਾ ਵੀ ਸਾਡੀ ਜਵਾਨੀ ਇਸ ਮੈਦਾਨ ਅੰਦਰ ਸਹੀ ਰਾਹ ਪਾਈ ਹੋਈ ਹੈ। ਦਲਜੀਤ ਸਿੰਘ ਸਿੱਧੂ ਸਾਹਿਬ ਮਾਫੀ ਚਾਹੁੰਦੇ, ਸਾਡੇ ਫਰੀਦਕੋਟ ਵਾਲੇ ਵੱਡੇ ਪ੍ਰਮੋਟਰ ਨੇ ਸਾਡੀ ਕਬੱਡੀ ਦੇ, ਬਹੁਤ ਮਾਇਆ ਦੇ ਗੱਫੇ ਲਾਉਂਦੇ ਨੇ ਇਲਾਕੇ 'ਚ, ਕਹਿੰਦੇ ਵੀ ਗੋਲਡ ਕਬੱਡੀ ਕੱਪ ਹੁੰਦਾ। ਸਰਦਾਰ ਮੇਜਰ ਸਿੰਘ ਜੀ ਭਲੂਰ ਸਾਹਿਬ ਤੇ ਨਾਲ ਕਹਿੰਦੇ ਵੀ ਜਲੰਧਰ ਸਿੱਧੂ ਪੰਜ ਗਰਾਈ ਵਾਲੇ ਮਾਣ ਆ ਕਬੱਡੀ ਦੇ ਸਾਡੇ ਚਹੇਤੇ ਨੇ, ਬੜਾ ਪਿਆਰ ਕਰਦੇ ਆ। ਸਿੱਧੂ ਸਾਹਿਬ, ਕੱਲ ਖਬਰ ਆਈ ਸੀ ਢੇਸੀ ਸਾਹਿਬ ਦੁਨੀਆ ਤੇ ਨਹੀਂ ਰਹੇ, ਬਹੁਤ ਘਾਟਾ ਪਿਆ ਕਬੱਡੀ ਜਗਤ ਨੂੰ। ਸਾਡਾ ਲਾਲੀ ਢੇਸੀ ਦੁਨੀਆ ਤੇ ਨਹੀਂ ਰਿਹਾ, ਬਹੁਤ ਵੱਡੀ ਸਪੋਰਟ ਕੀਤੀ ਹੈ ਖਿਡਾਰੀਆਂ ਨੂੰ ਔਰ ਕਬੱਡੀ ਦਾ ਦਿਲੋਂ ਚਾਹਣ ਵਾਲਾ ਲਾਲੀ ਬਾਈ ਢੇਸੀ। ਠੀਕ ਹੈ ਜੀ, ਵੱਡੀ ਜਾਣਕਾਰੀ ਦੇ ਗਏ ਨੇ ਸਿੱਧੂ ਸਾਹਿਬ। ਬਾਜੇ ਖਾਨ ਦੇ ਕਬੱਡੀ ਕੱਪ ਦੇ ਵੀ ਵੱਡਾ ਰੋਲ ਅਦਾ ਹੁੰਦਾ, ਪਹਿਲਾ ਪ੍ਰਾਈਜ਼ ਪਰਿਵਾਰ ਦਾ ਹੁੰਦਾ, ਸਿੱਧੂ ਪਰਿਵਾਰ ਦਾ ਇੱਕ ਲੱਖ ਰੁਪਈਆ। ਮਾਨ ਆ ਬੱਗੇ ਕੀ ਜਨਮ ਭੂਮੀ ਇਹਨਾਂ ਦੀ। ਲਾਓ ਉਧਰਲੇ ਪਾਸੇ ਪਿਸਟਲ, ਪਿਸਟਲ ਤਾਂ ਮਿਲਣ ਬਾਜ਼ਾਰੋਂ, ਜਿਗਰੇ ਕਿੱਥੇ ਮਿਲਦੇ ਐ। ਜਿਹਨੂੰ ਪਿਸਟਲ ਦੀ ਖੇਡ ਚੰਗੀ ਲੱਗੀ ਹੈ, ਤਾੜੀ ਬਾਰੇ ਕੀ ਖਿਆਲ ਹੈ? ਮੁੰਡਾ ਗਰੀਬ ਦੇ ਵਿੱਚੋਂ, ਬਹੁਤ ਪਰਿਵਾਰ ਵਿੱਚੋਂ ਬੜਾ ਗਰੀਬ ਆ ਘਰ ਦੇ ਵਿੱਚੋਂ, ਪਰ ਜਿਗਰਾ ਦਲੇਰ ਹੈ। ਲਓ ਇਧਰਲੇ ਪਾਸੇ ਬਿੱਲਾ ਕਬੱਡੀ ਪਾ ਰਿਹਾ। ਬਾਬੇ ਪੂਰਨ ਵੱਲੋਂ ਅੱਜ ਵੱਡੇ ਪੱਧਰ ਦਾ ਸਨਮਾਨ ਸਾਡੀ ਤੂਫਾਨ ਫਰੀਦਕੋਟ ਦੀ ਖਿਡਾਰਨ ਹੈ, ਉਹਦਾ ਸਨਮਾਨ ਕੀਤਾ ਜਾ ਰਿਹਾ ਜੀ ਗਿਆਰਾਂ ਸੌ ਦੇ ਨਾਲ। ਬਹੁਤ ਬਹੁਤ ਮੁਬਾਰਕਬਾਦ ਤੂਫਾਨ ਦੇ ਲਈ। ਮਾਂ ਦੇ ਗੱਫੇ ਬਾਬਾ ਪੂਰਨ ਜੀ ਵੱਲੋਂ, ਭਲਵਾਨ ਵੱਲੋਂ ਆਏ ਹੈ ਸਾਡੇ ਕਬੱਡੀ ਦੀ ਉੱਤਮ ਖਿਡਾਰਨ ਤੂਫਾਨ ਫਰੀਦਕੋਟ। ਲਓ ਸਿੱਖ ਸਰਦਾਰ ਇੱਕ ਪਾਸੇ ਕਹਿੰਦੇ ਵੀ ਚੜ੍ਹਦੀ ਕਲਾ ਸਪੋਰਟਸ ਕਲੱਬ ਦਾ ਖਿਡਾਰੀ ਹੈ। ਜਿਹੜੀ ਗੁੱਡੀਆਂ ਨੇ ਚੱਕਰ ਲਾਇਆ ਨੀਲਮੋ ਦਾ ਨਾਂ ਜੀ, ਉਹ ਤੁਹਾਡੀ ਕਚਹਿਰੀ ਚ ਆ ਰਹੀ ਹੈ ਤੇ ਤੁਸੀਂ ਜ਼ਰੂਰ ਮਾਨ ਸਨਮਾਨ ਕਰੋ। ਕੱਲ ਦਾ ਪਤਾ ਕੀ ਹੋਣੀ, ਕਹਿਰ ਕੀ ਗੁਜ਼ਾਰਨਾ, ਕਦੇ ਪੈਂਦਾ ਜਿੱਤਣਾ ਤੇ ਕਦੇ ਪੈਂਦਾ ਹਾਰਨਾ। ਬੁੱਲੇ ਸ਼ਾਹ ਦੇ ਵਾਂਗੂ ਯਾਰਾ ਯਾਰ ਨੱਚ ਕੇ ਮਨਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਮੰਗਣਾ ਬਹੁਤ ਔਖਾ, ਮੰਗਣ ਵਾਲਾ ਕਹਿੰਦੇ ਵੀ ਪਹਿਲਾਂ ਮਰ ਜਾਂਦਾ, ਮਰਨ ਦੇ ਬਰਾਬਰ ਗੱਲ ਹੁੰਦੀ ਹੈ, ਮਰਨ ਤੋਂ ਬਾਅਦ ਹੀ ਮੰਗਣਾ ਪੈਂਦਾ। ਜਿਹੜਾ ਦੇਣ ਵਾਲਾ ਹੁੰਦਾ ਕਹਿੰਦੇ ਦਾਤਾ ਹੁੰਦਾ। ਆਹ ਗੁੱਡੀਆ ਤੁਹਾਡੇ ਵਿਚਕਾਰ ਚੱਕਰ ਲਾ ਰਹੀ ਹੈ। ਪਿਸਟਲ ਦੇ ਲਈ ਸਾਡੇ ਪ੍ਰਿੰਸ ਗਾਂਧੀ ਜੀ ਵੱਲੋਂ ਸਪੈਸ਼ਲ ਇਨਾਮ ਆ ਜੀ ਸੌ ਰੁਪਈਆ। ਸਾਡੇ ਪ੍ਰਿੰਸ ਗਾਂਧੀ ਜੀ ਕਰਿਆਨਾ ਸਟੋਰ ਵਾਲੇ, ਉਹਨਾਂ ਵੱਲੋਂ ਸੌ ਰੁਪਈਆ। ਪਿਸਟਲ ਭੱਜੂਗਾ ਇਹ ਚੜ੍ਹਦੀ ਕਲਾ ਸਪੋਰਟਸ ਕਲੱਬ ਦਾ ਜਾਫੀ ਖੇਡ ਮੈਦਾਨ ਦੇ ਅੰਦਰ। ਇਹਨੂੰ ਕਹਿੰਦੇ ਵੀ ਛੋਟਾ ਜਿਆਦਾ ਕਹਿੰਦੇ ਆ, ਜਿਹੜਾ ਡੱਕਣ ਲੱਗਿਆ ਚੜ੍ਹਦੀ ਕਲਾ ਸਪੋਰਟਸ ਕਲੱਬ ਵੱਲੋਂ। ਪਿਸਟਲ ਦੀ ਰੇਡ, ਬੜੀ ਪਿਆਰੀ ਖੇਡ ਆ, ਵੱਜ ਗਈ ਤਾੜੀ ਤੇ ਗੱਡਾ ਡਈਆਂ ਤੇ ਹੋ ਗਿਆ ਪਿਸਟਲ ਦਾ। ਨੰਬਰ ਜਾਫੀ ਦੇ ਖਾਤੇ। ਆਹ ਦੇਖ
ਰੌਣਕ ਪੂਰੀ ਲਾਈ ਖੜੇ। ਆਹ ਬੜੀ ਰੌਣਕ ਲਾਉਂਦੇ ਨਿੱਕੇ ਨਿੱਕੇ ਬੱਚੇ। ਹਾਂ, ਕਿੱਡਾ ਖੁਸ਼ ਆ ਗਿਆ ਕਿਉਂ? ਹਾਂ, ਚਿੱਟਾ ਤਾਂ ਬੜਾ ਤੇਜ਼ ਹੈ, ਪਰ ਹੁਣ ਚਿੱਟਾ ਵਿਚਾਰਾ ਕਾਬੂ ਆ ਗਿਆ। ਚਿੱਟਾ ਕਾਬੂ ਆ ਗਿਆ, ਚਿੱਟਾ ਤਾਂ ਬੜਾ ਤੇਜ਼ ਹੈ। ਨਿਕਲ ਗਿਆ, ਨਿਕਲ ਗਿਆ ਚਿੱਟਾ, ਐਵੇਂ ਨਹੀਂ ਆ ਚਿੱਟੀ।
ਚਿੱਟੀ ਇੱਕ ਪਾਸੇ ਦਿਨ ਚੜਿਆ ਪਿਆ, ਇੱਕ ਪਾਸੇ ਕਹਿੰਦੇ ਵੀ ਹਨੇਰਾ ਜਿਹਾ ਹੋਇਆ ਪਿਆ।
ਇੱਕ ਵਾਰ
ਏ ਟੱਕਰ ਟੱਕਰ ਟੱਕਰ, ਗੱਡੀ ਬਾਈਪਾਸ ਹੋ ਗਈ ਹੈ।
ਬਾਹਰ ਕੱਢ ਦਿੱਤਾ ਬਾਹਰ।
ਲੰਘ ਜਾਣਾ ਬਾਈਪਾਸ ਹੋਇਆ ਕਸੂਰ ਸਾਡੇ ਸ਼ਹਿਰ ਤੋਂ। ਇੱਕ ਸਾਡੇ ਇਸ ਇਲਾਕੇ ਦਾ ਬਹੁਤ ਵੱਡਾ ਜੋ ਮੁਸਤਮੰਦ ਭਲਵਾਨਾ ਜੀ, ਮੰਨੂ ਐਂਡ ਪਾਰਸ ਆਰਬਿਟ ਬੱਸ ਵਾਲੇ, ਛੋਟੇ ਭਰਾ ਰਾਣਾ ਹਾਂਡਾ ਗਮਾਨੀ ਵਾਲਾ, ਗਿਆਰਾਂ ਹਜ਼ਾਰ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ। ਰਾਣਾ ਹਾਂਡਾ ਸਰਬ ਅਸ਼ੋਕ ਕੁਮਾਰ ਜੀ, ਨੈਸ਼ਨਲ ਮਾਸਟਰ ਪਲੇਅਰ, ਕੋਚ ਸੁਨੀਲ ਬੱਟੀ ਜੀ, ਬਹੁਤ ਵੱਡਾ ਮਾਨ, ਵੱਡਾ ਨਾਂ। ਚੜ੍ਹਦੀ ਜਵਾਨੀ ਮਸਤੀ 'ਚ ਰਹਿੰਦੀ ਹੈ, ਤੁਰੇ ਜਾਂਦੇ ਸਾਹਣ ਤੇ ਭਲਵਾਨ ਵਾਂਗੂ ਖਹਿੰਦੀ ਹੈ। ਆਹ ਲੱਲੀਆਂ ਵਾਲਾ ਬਿੱਲੂ ਤੇ ਕਹਿੰਦੇ ਵੀ ਇੱਕ ਪਾਸੇ ਚੋਟੀ ਦਾ ਜਫਾ ਲਾਉਂਦਾ ਹੋਇਆ, ਬਗਲ ਭਰੀ ਹੋਈ ਹੈ, ਖੇਡ ਮੈਦਾਨ ਦੀ ਬੜੀ ਫਸਮੀ ਟੱਕਰ ਹੈ। ਇੱਕ ਪਾਸੇ ਨਜ਼ਾਰਾ ਆਹ ਦੇਖ, ਲੱਗਦੇ ਦਸਤ ਪੰਜੇ ਦੇ ਨੰਬਰ ਸਵਰਗਵਾਸੀ ਸੁਖਮਨ ਦੀ ਖੇਡ ਕਲੱਬ ਲਈ ਜੁੜਦਾ ਹੋਇਆ। ਅਗਲਾ ਵੱਡਾ ਮੈਚ ਹੋਵੇਗਾ
ਤੇ ਬਾਹਰ ਬੈਠਾ ਸਪੀਕਰ ਦੇ ਨਾਲ ਹੀ, ਬਿਲਕੁਲ ਜਿੱਥੇ ਆਪਾਂ ਬੈਰੀਕੇਡ ਨਹੀਂ ਚੱਕਣ ਲਾਇਆ ਉੱਥੇ ਹੈਗਾ, ਇੱਕ ਕੁਰਸੀ ਦੇ ਦੇ ਬਸ।
ਫਰੀਦਕੋਟ ਤੇ ਘਾਂਗੇ ਦਾ ਬੜਾ ਚੋਟੀ ਦਾ ਮੈਚ ਹੋਵੇਗਾ, ਵੱਡਾ ਓਪਨ ਦਾ। ਪਿਸਟਲ ਇੱਕ ਪਾਸੇ ਨਜ਼ਾਰਾ ਉੜਦੇ ਬਾਜ ਵਾਂਗੂ, ਪਰ ਨੰਬਰ ਅਹ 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 ਇੱਥੇ ਆ, ਇੱਥੇ ਆ ਬਾਈ ਜੇ ਨਜ਼ਾਰਾ ਆ ਗਿਆ।
ਚੱਲ ਆ ਪਿਸਟਲ ਆ ਪਿਸਟਲ
ਤਾੜੀ ਬਾਰੇ ਕੀ ਖਿਆਲ ਆ? ਮੇਲਾ ਗਮਾਨੀ ਵਾਲੇ ਦਾ ਸਾਝਾ ਚੜਦਾ, ਸਾਝਾ ਚੜਦਾ, ਵੱਡਾ ਮੇਲਾ, ਮਹਾਂਪੁਰਸ਼ਾਂ ਦੀ ਵੱਡੀ ਕਿਰਪਾ। ਬੋਲੇ ਭੂਮਣ ਸ਼ਾਹ ਮਹਾਰਾਜ ਕੀ। ਅੱਜ ਉਹਨਾਂ ਦੀ ਕਿਰਪਾ ਨਾਲ ਹੀ ਜੰਗਲ 'ਚ ਮੰਗਲ ਲੱਗੇ ਹੋਏ ਐ। ਆਹ ਲੱਲੀਆਂ ਵਾਲਾ ਘਿਰ ਕੇ ਖੜ ਗਿਆ ਹਰ ਜੋ ਪਾਸੇ। ਆ ਚੋਟੀ ਦਾ ਮੈਚ, ਪੈਂਦੀਆਂ ਚੀਕਾਂ ਦੇ ਲਲਕਾਰੇ। ਏ ਬੱਲੇ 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 ਬੱਲੇ, ਆ ਸਵਾਹਾ ਤੇ ਨੰਬਰ ਆ ਚੱਕ ਐਕਸ਼ਨ। ਆ ਦੇਖ ਕਿਵੇਂ ਅੰਗ ਬੜੰਗ ਹੋਈ ਪਈ ਹੈ। ਬਹੁਤ ਹੀ ਵਧੀਆ ਮੈਚ ਹੈ। ਮੰਚ ਤੇ ਸਾਡੇ ਇਲਾਕੇ ਦੀਆਂ ਹਸਤੀਆਂ। ਇੱਕ ਬਾਈ ਜੀ ਹੋਰ ਬੇਨਤੀ ਹੈ, ਰਾਜਨ ਗਾਂਧੀ ਸਾਡੇ ਕਿਰਾਨਾ ਸਟੋਰ ਵਾਲੇ ਪਿਸਟਲ ਦੇ ਲਈ ਹੈ। ਸਾਡੇ ਇਸ ਇਲਾਕੇ ਦੇ ਐਮਐਲਏ ਸਾਹਿਬ ਪਹੁੰਚਣ ਵਾਲੇ ਨੇ, ਕਿਰਪਾ ਕਰਕੇ ਕੁਰਸੀਆਂ ਖਾਲੀ ਕਰਨ ਦੀ ਕਿਰਪਾ ਕਰੋ ਜੀ, ਬੜੀ ਮਿਹਰਬਾਨੀ ਹੋਵੇਗੀ।
ਸਾਡੇ ਇਸ ਇਲਾਕੇ ਦੀ ਵੱਡੀ ਸ਼ਖਸੀਅਤ, ਵੱਡਾ ਮਾਣ ਜਗਦੀਪ ਗੋਲਡੀ ਜੀ ਐਮਐਲਏ ਸਾਹਿਬ, ਵੱਡਾ ਮਾਣ ਹੈ ਕਬੱਡੀ ਦੇ ਲਈ। ਜਿੱਥੇ ਵੀ ਮੇਲੇ ਹੁੰਦੇ ਨੇ ਉੱਥੇ ਪਹੁੰਚ ਕੇ ਇਸ ਰਸਮ ਨੂੰ ਪੂਰਾ ਕਰਦੇ ਨੇ। ਲਓ ਜੋਧਾ ਕਬੱਡੀ ਪਾ ਰਿਹਾ ਹੈ, ਲੱਲੀਆਂ ਵਾਲਾ ਬੇਲੀ ਟੁੱਟ ਕੇ ਫੇਰ ਪੈ ਗਿਆ ਹੈ। ਜ਼ੋਰ ਲੱਗਦਾ ਹੋਇਆ ਖੇਡ ਮੈਦਾਨ ਦੇ ਅੰਦਰ ਪੰਜਾਬ ਦੀ ਵੱਡੀ ਖੇਡ ਕਬੱਡੀ ਖੇਡੀ ਜਾ ਰਹੀ ਹੈ, ਪਰ ਪੁਆਇੰਟ ਰੇਡਰ ਦੇ ਖਾਤੇ। ਆਹ ਦੇਖ ਬਾਬਾ ਜੀ ਕੋਈ ਮੰਤਰ ਦੇ ਦਿਓ। ਰਾਣੇ ਬਾਈ ਦਾ ਸਨਮਾਨ ਕੀਤਾ ਜਾ ਰਿਹਾ ਜੀ ਗਿਆਰਾਂ ਹਜ਼ਾਰ ਰੁਪਈਆ। ਰਾਣਾ ਸਾਡੇ ਇਲਾਕੇ ਦਾ ਨੈਸ਼ਨਲ ਅਵਾਰਡ ਖਿਡਾਰੀ ਹੈ, ਮੈਡਲਿਸਟ। ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਸਾਡੇ ਭਾਈ ਸੁਨੀਲ ਬੱਟੀ ਕੋਚ ਸਾਹਿਬ ਦੀ ਵੱਡੀ ਮਿਹਨਤ ਹੈ ਤੇ ਗਿਆਰਾਂ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲੇ ਵੱਡੇ ਮਾਨ ਸਨਮਾਨ ਮਾਏ ਦੇ ਗੱਫੇ ਦਿੱਤੇ ਜਾ ਰਹੇ ਹੈ। ਦਲਜੀਤ ਸਿੰਘ ਸਿੱਧੂ ਸਾਡੇ ਖੇਡ ਪ੍ਰਮੋਟਰ ਬੱਗਿਆਣਾ ਵੀ ਸਾਥ ਦੇ ਰਹੇ ਜੀ ਇਹ ਸਨਮਾਨ ਦਾ। ਇਹ ਸਨਮਾਨ ਬਹੁਤ ਔਖੇ ਮਿਲਦੇ ਨੇ, ਸਲਾਮੀ ਵੀ ਆਪਾਂ ਲੈਣੀ ਹੈ ਜੀ। ਭਲਵਾਨ ਜੀ ਆਓ ਜੀ, ਭਲਵਾਨ ਜੀ। ਬੋਲੇ ਸੋ ਨਿਹਾਲ। ਰੰਗਲੇ ਪੰਜਾਬ ਦੀ ਧਰਤੀ ਹੈ, ਪਰ ਵੱਡੇ ਵੱਡੇ ਭਲਵਾਨ ਖਿਡਾਰੀ ਇਸ ਇਲਾਕੇ ਨੇ ਪੈਦਾ ਕੀਤੇ ਹੈ। ਆਜਾ ਸਮਾਨ ਸਾਡੇ ਮੰਨੂ ਐ ਪਾਰ ਸੌਰਬਟ ਬੱਸ ਸਰਵਿਸ ਵਾਲੇ ਵੱਲੋਂ ਛੋਟੇ ਭਰਾ ਰਾਣਾ ਹਾਂਡਾ ਜੀ ਦਮਾਨੀ ਵਾਲਾ ਗਿਆਰਾਂ ਹਜ਼ਾਰ ਰੁਪਈਆ ਦੇ ਕੇ ਸਨਮਾਨ ਕੀਤਾ ਜਾ ਰਿਹਾ। ਤਾੜੀ ਮਾਰ ਦਿਓ ਜੀ ਵੱਡੀ ਸਾਰੀ। ਇਸ ਪਰਿਵਾਰ ਨੂੰ ਬਹੁਤ ਵੱਡੀ ਮੁਬਾਰਕਬਾਦ ਸਾਰੇ ਸੱਜਣ ਮਿੱਤਰਾਂ ਨੂੰ। ਲਓ ਐਕਸ਼ਨਾਂ ਵਾਲੇ ਬੱਚਿਆਂ ਦਾ ਮੁਕਾਬਲਾ ਚੱਲ ਰਿਹਾ, ਸਮਾਪਤੀ ਵੱਲ ਥੋੜਾ ਟਾਈਮ ਬਾਕੀ ਜੀਤ ਸਿੰਘ ਵਾਲਾ ਦਾ। ਇਸ ਤੋਂ ਬਾਅਦ ਫਰੀਦਕੋਟ ਤੇ ਘਾਗਾ ਇਹ ਟੀਮਾਂ ਤਿਆਰ ਬਰ ਤਿਆਰ ਰਹਿਣ ਦੀ। ਚਿੱਟੀ ਆ ਗਿਆ ਕਬੱਡੀ ਪਾਉਣ ਦੇ ਲਈ, ਐਨ ਮੁੰਡਾ ਨਰਮੇ ਦੇ ਫੁੱਟ ਵਰਗਾ ਹੈ। ਆਹਾ, ਇਹ ਬੱਲੇ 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 ਬੱਲੇ, ਇਹ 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 ਗੱਡੀ 'ਚ ਵਜਨ ਘੱਟ ਆ ਥੋੜਾ ਜਿਹਾ। ਇਹ ਜਾਊ ਸਿੱਧਾ ਅਰਜਨ ਦੇ ਤੀਰ ਵਾਂਗੂ, ਹਟ ਜੋ ਪਾਸੇ, ਛੱਡ ਦੋ ਰਾਹ ਖੁੱਲੇ। ਬੱਲੇ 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 ਬੱਲੇ, ਪਰ ਪੁਆਇੰਟ ਇਹ ਇੱਥੇ ਆ। ਬੱਲੇ ਬੱਲੇ ਬੱਲੇ, ਇਹਦੇ ਨਾਂ ਦੀ ਵੀ ਤਾੜੀ ਮਾਰ ਦੋ ਵੱਡੀ ਸਾਰੀ। ਇਹ ਦੋ ਮਿੰਟ ਪਹਿਲਾਂ ਭੱਜਣਾ, ਕੱਛਾ ਵੱਡਾ ਪਾਈ ਥੋੜਾ ਜਿਹਾ। ਹਾਂਜੀ ਹਾਂਜੀ, ਉਹਦੇ ਗੁੱਡੀਆ ਚੱਕਰ ਲਾ ਰਹੀ ਹੈ ਨੀਲਮ ਮਾਹੂਆਣਾ।
ਪੱਥਰ ਦਿਲ ਦੇ ਮਾਪੇ ਜੋ ਧੀਆਂ ਨੂੰ ਮਾਰ ਮੁਕਾਉਂਦੇ ਨੇ, ਜਦੋਂ ਪੁੱਤ ਨਹੀਂ ਪੁੱਛਦੇ ਪਾਣੀ ਫਿਰ ਧੀਆਂ ਦੇ ਚੇਤੇ ਆਉਂਦੇ ਨੇ। ਦੀਪ ਦੋਡੇ ਵਿੱਚ ਹੁੰਦੇ ਦੇਖੇ ਕਹਿਰ ਹਜ਼ਾਰਾਂ ਤੇ, ਨਾ ਹੋਣ ਧੀਆਂ ਦੇ ਕਤਲ, ਨਾ ਖਬਰਾਂ ਲੱਗਣ ਅਖਬਾਰਾਂ ਤੇ। ਜਿਹੜੇ ਪਰਿਵਾਰ ਧੀਆਂ ਨੂੰ ਜਨਮ ਤੋਂ ਪਹਿਲਾਂ ਕੁੱਖਾਂ 'ਚ ਕਤਲ ਕਰਾਉਂਦੇ ਨੇ, ਇੱਕ ਵੱਡਾ ਮੈਸੇਜ ਹੈ ਸਾਡੇ ਟੂਰਨਾਮੈਂਟ ਤੋਂ ਵੀ, ਇਹ ਪੰਜਾਬ ਦੀਆਂ ਧੀਆਂ ਵੀ ਮੁੰਡਿਆਂ ਦੇ ਬਰਾਬਰ ਕਬੱਡੀ ਖੇਡ ਸਕਦੀਆਂ, ਇਹ ਵੀ ਨੌਕਰੀ ਦੇ ਕਾਬਲੀਅਤ ਹੋ ਸਕਦੀਆਂ, ਪਰ ਸੋਚ ਬਦਲਣੀ ਚਾਹੀਦੀ ਪੈਣੀ ਹੈ। ਉਧਰ ਨੀਲਮ ਚੱਕਰ ਲਾ ਰਹੀ ਹੈ, ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚ ਖਿਡਾਰਨ ਹੈ, ਚਾਰ ਭੈਣਾਂ ਤੋਂ ਸਭ ਤੋਂ ਛੋਟੀ, ਪਰ ਜਿੱਥੇ ਵੀ ਪੰਜਾਬ 'ਚ ਮੇਲੇ ਹੁੰਦੇ ਨੇ ਪਹੁੰਚ ਕੇ ਦੋ ਡੰਗ ਦੀ ਰੋਜੀ ਰੋਟੀ ਇਕੱਠੀ ਕਰਦੀ ਹੈ। ਜ਼ਰੂਰ ਮਾਣ ਦਿਓ ਜੀ ਭਾਗਾਂ ਵਾਲਿਓ, ਤੁਹਾਡਾ ਨਗਰ ਕਰਮਾਂ ਵਾਲਾ। ਇਹ ਆ ਚੱਕ, ਮੈਨੂੰ ਲੱਗਦਾ ਸਿੰਘਾਂ ਦਾ ਮੰਜਾ ਕੱਸਿਆ ਗਿਆ। ਬਹੁਤ ਹੀ ਵਧੀਆ ਮੈਚ ਹੈ। ਇੱਕ ਹੋਰ ਮੈਸੇਜ ਆ ਦਰਸ਼ਕ ਵੀਰੋ, ਜੋ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਜੰਗ ਲੜ ਰਹੇ ਆ ਤੇ ਘਰ ਘਰ ਦਾ ਹੀ ਹੋਕਾ, ਉੱਥੇ ਪਹੁੰਚ ਕੇ ਵੱਡੀ ਤਾਦਾਦ ਵਿੱਚ ਤੁਸੀਂ ਹਿੱਸੇ ਪਾਉਣੇ ਨੇ। ਪਹਿਲਾਂ ਆਪਾਂ ਮੋਰਚੇ ਫਤਿਹ ਕੀਤੇ ਨੇ, ਜਿਹੜੀ ਸੈਂਟਰ ਸਰਕਾਰ ਨਾਲ ਜੰਗ ਲੱਗੀ ਹੋਈ ਹੈ ਉੱਥੇ ਉਸ ਮੋਰਚੇ ਦਾ ਹਿੱਸਾ ਬਣਨਾ। ਇੱਕ ਆਪਾਂ ਜੈਕਾਰਾ ਛੱਡਾਂਗੇ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਲਈ, ਬੋਲੇ ਸੋ ਨਿਹਾਲ। ਦੇਖੋ ਜਗਜੀਤ ਸਿੰਘ ਜੀ ਡੱਲਾ ਕਿਤੇ ਰਹਿ ਨਾ ਜਾਵੇ ਇਕੱਲਾ, ਫਿਰ ਪਛਤਾਉਣਾ ਪੈ ਜਾਊਗਾ। ਇਹ ਤੁਹਾਡਾ ਸਾਥ ਤੇ ਤੁਹਾਡੀਆਂ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਇਕਜੁੱਟ ਹੋ ਕੇ ਉੱਥੇ ਪਹੁੰਚਣਾ ਤੇ ਸਾਰੇ ਨੇ ਪੰਜਾਬ ਦੇ ਖੇਤਾਂ ਲਈ, ਪੰਜਾਬ ਦੀ ਮਿੱਟੀ ਲਈ ਖੜਨਾ। ਇਧਰਲੇ ਪਾਸੇ ਪਿਸਟਲ ਤੇ ਦੂਸਰੇ ਪਾਸੇ ਕਹਿੰਦੇ ਗੋਪੀ ਹੈ ਫਰੰਦੀਪੁਰੀਆ। ਵਾਹ ਜੀ ਵਾਹ। ਨੰਬਰ ਜਾਫੀ ਦੇ ਖਾਤੇ, ਚੜ੍ਹਦੀ ਕਲਾ ਸਪੋਰਟਸ ਕਲੱਬ ਦੇ ਖਾਤੇ ਜੁੜਦਾ ਹੋਇਆ। ਇਹ ਮੁੰਡੇ ਸਿੱਖ ਰਹੇ ਆ ਪਰ ਬਹੁਤ ਹੀ ਵਧੀਆ ਇਹਨਾਂ ਦਾ ਸਿੱਖਿਆ ਸਫਲ ਹੋ ਰਿਹਾ ਹੈ, ਕਹਿ ਕੇ ਲੋੜ ਸਾਡੇ ਪਿੰਡਾਂ ਨੂੰ ਇਹ ਪੰਜਾਬ ਦੀ ਜਵਾਨੀ ਸਾਂਭਣ ਦੇ ਲਈ। ਦਿੱਲੀ ਲੱਲੀਆਂ ਵਾਲਾ ਤਗੜਾ ਸੰਘਰਸ਼ ਹੈ, ਉਧਰ ਲੱਗੀ ਹੋਈ ਕੈਂਚੀ ਖੇਡ ਮੈਦਾਨ ਦੇ ਅੰਦਰ ਬੜੀ ਕਰਾਰੀ ਝਪਟ, ਹੰਦੇ ਦੂਰ ਲਾ ਪੈ ਗਈ ਹੈ ਸਾਡੂ ਜੱਫੀ ਜਿਵੇਂ ਵਿਆਹ ਵਾਲੇ ਘਰੇ ਪੈਂਦੀ ਹੁੰਦੀ ਹੈ। ਨੰਬਰ ਜਾਫੀ ਦੇ ਖਾਤੇ ਕਿੰਨੇ ਕੁ ਨੰਬਰ ਬਾਕੀ ਜੀ ਸਿਆ? ਜੀਤ ਸਿੰਘ ਦੀ ਫਿੱਟੇ ਕਲਾਂ ਔਰ ਸਾਡੇ ਰਜਿੰਦਰ ਸਿੰਘ ਜੀ ਚੌਧਰੀ ਸਾਹਿਬ ਬਾਬੇ ਪੂਰਨ ਦਾ ਧੰਨਵਾਦ ਹੈ। ਜਾਲ ਲੱਗਿਆ ਚਾਰ ਚਫੇਰੇ।